ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਸੋ ਜਿਵੇਂ ਕਿ ਟੀਵੀ ਐਕਟਰ Aly Goni Jammu ਦੇ ਰਹਿਣ ਵਾਲੇ ਆ ਤੇ ਇਸ ਵਕਤ ਉਹ ਫੋਰਨ ਕੰਟਰੀ ਦੇ ਵਿੱਚ ਸ਼ੂਟ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਜੋ ਹਮਲੇ ਕੀਤੇ ਜਾ ਰਹੇ ਆ ਪਾਕਿਸਤਾਨ ਦੇ ਵੱਲੋਂ, ਉਸ ਦੇ ਉੱਤੇ ਚਿੰਤਾ ਜਤਾਈ ਗਈ ਹੈ ਤੇ ਸੋਸ਼ਲ ਮੀਡੀਆ ਉੱਤੇ ਐਕਟਰ ਦੇ ਵੱਲੋਂ ਕੁਝ ਪੋਸਟਾਂ ਵੀ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਭਾਰਤ ਪਾਕਿਸਤਾਨ ਵਿੱਚ ਚੱਲ ਰਹੇ ਤਣਾਅ ਨੂੰ ਲੈ ਕੇ ਕਾਫੀ ਪਰੇਸ਼ਾਨ ਜੋ ਹੈ ਐਕਟਰ ਵੀ ਨਜ਼ਰ ਆ ਰਹੇ ਨੇ। ਐਕਟਰ ਦੇ ਵੱਲੋਂ ਕਿਹਾ ਗਿਆ ਕਿ ਉਹ ਕਿਸੇ ਕੰਮ ਦੇ ਸਿਲਸਿਲੇ ਨੂੰ ਲੈ ਕੇ ਦੇਸ਼ ਤੋਂ ਬਾਹਰ ਨੇ, ਪਰ ਜੰਮੂ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਹੈ, ਜਿਸ ਕਰਕੇ ਉਹ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਹਾਲਾਂਕਿ ਜਦੋਂ ਉਹਨਾਂ ਨੇ ਕਿਹਾ ਕਿ ਘਰ ਦੇ ਵਿੱਚ ਸਾਰੇ ਲੋਕ ਸੁਰੱਖਿਅਤ ਮੌਜੂਦ ਨੇ, ਕਿਉਂਕਿ ਜੋ ਫੌਜਾਂ ਨੇ, ਭਾਰਤੀ ਫੌਜਾਂ, ਉਹਨਾਂ ਦੇ ਵੱਲੋਂ ਢਾਲ ਬਣ ਕੇ ਜੋ ਆ ਕੰਮ ਕੀਤਾ ਜਾ ਰਿਹਾ। Aly Goni ਨੇ ਆਪਣੇ ਐਕਸ ਤੇ ਟਵੀਟ ਕੀਤਾ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਮੈਂ ਭਾਰਤ ਦੇ ਬਾਹਰ ਸ਼ੂਟਿੰਗ ਕਰ ਰਿਹਾ, ਮੇਰਾ ਪੂਰਾ ਪਰਿਵਾਰ ਜੰਮੂ ਦੇ ਵਿੱਚ ਹੈ ਤੇ ਇੱਥੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਪਰ ਰੱਬ ਦਾ ਸ਼ੁਕਰ ਹੈ ਕਿ ਸਭ ਸੁਰੱਖਿਅਤ ਹੈ। ਸਾਡੇ IAF ਦਾ ਧੰਨਵਾਦ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਆਪਣੀ ਫੈਮਿਲੀ ਦੇ ਨਾਲ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ। ਇਹਨਾਂ ਤਸਵੀਰਾਂ ਦੇ ਨਾਲ ਉਹਨਾਂ ਦੇ ਵੱਲੋਂ ਇੱਕ ਨੋਟ ਵੀ ਸਾਂਝਾ ਕੀਤਾ ਗਿਆ। Aly Goni ਨੇ ਕਿਹਾ ਕਿ ਵਾਰ ਨੂੰ ਸਹੀ ਕਹਿਣ ਵਾਲੇ ਅਤੇ ਵਾਰ ਨੂੰ ਜੋ ਬੜ੍ਹਾਵਾ ਦੇ ਰਹੇ ਨੇ, ਜੋ ਕਿ ਵਾਧਾ ਕਰਨ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ ਕ੍ਰਿਟਿਸਾਈਜ਼ ਕੀਤਾ। ਉਹਨਾਂ ਨੇ ਲਿਖਿਆ ਕਿ ਬਿਨਾਂ ਸੋਏ ਤੇ ਟੁੱਟੇ ਹੋਏ ਮੈਂ ਭਾਰਤ ਤੋਂ ਬਾਹਰ ਫਸਿਆ ਹੋਇਆ, ਜਦਕਿ ਮੇਰਾ ਪੂਰਾ ਪਰਿਵਾਰ ਜੰਮੂ ਦੇ ਵਿੱਚ ਕੱਲ੍ਹ ਰਾਤ ਹਮਲੇ ਦਾ ਸਾਹਮਣਾ ਕਰ ਰਿਹਾ ਸੀ। ਮੇਰਾ ਪੂਰਾ ਪਰਿਵਾਰ, ਬੱਚੇ, ਮੇਰੇ ਮੰਮੀ ਡੈਡੀ, ਪਿਤਾ ਜੋ ਸੀ, ਡਰੋਨ ਅਤੇ ਅਸ਼ਾਂਤੀ ਦੇ ਆਤੰਕ ਦਾ ਸਾਹਮਣਾ ਕਰ ਰਹੇ ਸੀ। ਇਸ ਦੇ ਨਾਲ ਹੀ Aly Goni ਨੇ ਲਿਖਿਆ, ਫਿਰ ਵੀ ਕੁਝ ਲੋਕ ਆਪਣੇ ਘਰਾਂ ਦੇ ਵਿੱਚ ਕੰਫਰਟੇਬਲੀ ਬੈਠੇ ਹੋਏ ਨੇ ਤੇ ਜੋ ਵਾਰ ਚੱਲ ਰਹੀ ਹੈ ਉਸ ਨੂੰ ਸਹੀ ਦੱਸ ਰਹੇ ਨੇ। ਸੋਸ਼ਲ ਮੀਡੀਆ ਉੱਤੇ ਪੋਸਟ ਕੀਤੀ, ਉਹਨਾਂ ਨੇ ਕਿਹਾ ਕਿ ਜੋ ਬਾਰਡਰ ਲਾਈਨਾਂ ਦੇ ਕੋਲ ਰਹਿੰਦੇ ਆ, ਉਹਨਾਂ ਨੂੰ ਪਤਾ ਹੈ ਕਿ ਇਹ ਇੰਨਾ ਆਸਾਨ ਵੀ ਨਹੀਂ ਹੈ, ਪਰ ਸਾਡੇ IAF ਅਤੇ ਭਾਰਤੀ ਸੈਨਾ ਦਾ ਧੰਨਵਾਦ, ਜਿਨ੍ਹਾਂ ਨੇ ਸੁਰੱਖਿਆ ਤੇ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਆ। ਦੱਸ ਦਈਏ ਕਿ Aly Goni ਜੋ ਆ ਖੁਦ ਵੀ ਜੰਮੂ ਦੇ ਰਹਿਣ ਵਾਲੇ ਆ ਤੇ ਉਹਨਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਸੋਸ਼ਲ ਮੀਡੀਆ ਉੱਤੇ ਆਪਣੇ ਪਰਿਵਾਰ ਦੇ ਨਾਲ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ, ਜਿਸ ਦੇ ਵਿੱਚ ਉਹਨਾਂ ਦੀ ਰਿਊਮਰ ਗਰਲਫ੍ਰੈਂਡ ਜੈਸਮਿਨ ਭਸੀਨ ਵੀ ਨਜ਼ਰ ਆ ਰਹੀ ਹੈ। ਤੇ Aly Goni ਇਸ ਵਕਤ ਆਪਣੇ ਕੰਮ ਦੇ ਸਿਲਸਿਲੇ ਦੇ ਵਿੱਚ, ਯਾਨੀ ਕਿ ਕਿਸੇ ਪ੍ਰੋਜੈਕਟ ਦੀ ਸ਼ੂਟਿੰਗ ਦੇ ਦੌਰਾਨ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਫਸੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਆਪਣੇ ਪਰਿਵਾਰ ਦੀ ਜੋ ਆ ਲਗਾਤਾਰ ਚਿੰਤਾ ਵੀ ਕੀਤੀ ਜਾ ਰਹੀ ਹੈ।